ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਦੇ ਦਿਨ ਸਤਾਰਾਂ ਸੌ ਸਤਵੰਜਾ ਈਸਵੀ ਸੰਮਤ ਅਠਾਰਾਂ ਸੌ ਚੌਦਾਂ ਬਿਕਰਮੀ ਸੰਮਤ ਬਾਬਾ ਦੀਪ ਸਿੰਘ ਜੀਆਂ ਦੀ ਸ਼ਹੀਦੀ ਹੋਈ ਅਤੇ ਸ਼ਹੀਦੀ ਦਾ ਮੁੱਖ ਕਾਰਨ ਜਿਹੜਾ ਮੰਨਿਆ ਜਾਂਦਾ ਹੈ, ਜਦੋਂ ਅਬਦਾਲੀ ਨੇ ਹਰਿਮੰਦਰ ਸਾਹਿਬ 'ਤੇ ਹਮਲਾ ਕੀਤਾ, ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ, ਉਤੋਂ ਉਦੋਂ ਬਾਬਾ ਦੀਪ ਸਿੰਘ ਜੀਆਂ ਦੀ ਝੜਪ ਜਿਹੜੀ ਸੀ ਉਹ ਜਮਾਲ ਖਾਨ ਦੇ ਨਾਲ ਹੋਈ। ਜਦੋਂ ਜਮਾਲ ਖਾਨ ਦੇ ਨਾਲ ਸਾਂਝਾ ਵਾਰ ਹੋਇਆ ਅਤੇ ਉਸ ਸਮੇਂ ਬਾਬਾ ਦੀਪ ਸਿੰਘ ਜੀਆਂ ਦਾ ਜਿਹੜਾ ਸੀਸ ਸੀ ਉਹ ਧੜ ਤੋਂ ਅਲੱਗ ਹੋ ਕਰਕੇ ਧਰਤੀ 'ਤੇ ਡੁੱਗ ਡਿੱਗ ਗਿਆ ਅਤੇ ਜਮਾਲ ਖਾਨ ਦਾ ਸਿਰ ਵੀ ਜਿਹੜਾ ਸੀ ਉਹ ਧੜ ਤੋਂ ਅਡ ਅਲੱਗ ਹੋ ਕਰਕੇ ਧਰਤੀ 'ਤੇ ਡਿੱਗ ਗਿਆ। ਅਤੇ ਬਾਬਾ ਦੀਪ ਸਿੰਘ ਜੀਆਂ ਨੇ ਪ੍ਰਣ ਕੀਤਾ ਸੀ ਕਿ ਉਹ ਆਪਣਾ ਸੀਸ ਜਿਹੜਾ ਹੈ ਉਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਭੇਟ ਕਰਨਗੇ। ਉਸ ਪ੍ਰਣ ਨੂੰ ਪੂਰਾ ਕਰਨ ਵਾਸਤੇ ਹੋਣੀ ਨੂੰ ਹਰਾਉਂਦਿਆਂ ਹੋਇਆਂ, ਹੋਣੀ ਨੂੰ ਮਜ਼ਾਕਾਂ ਕਰਦਿਆਂ ਹੋਇਆਂ ਬਾਬਾ ਦੀਪ ਸਿੰਘ ਜੀਆਂ ਦੇ ਸਰੀਰ ਨੇ ਹਲਚਲ ਕੀਤੀ ਅਤੇ ਖੱਬੇ ਹੱਥ ਦੇ ਵਿੱਚ ਆਪਣਾ ਸੀਸ ਚੁੱਕਿਆ ਅਤੇ ਸੱਜੇ ਹੱਥ ਦੇ ਨਾਲ ਅਠਾਰਾਂ ਸੇਰ ਦਾ ਖੰਡਾ ਫੜ ਫੜ ਕਰਕੇ ਮੁਗਲਾਂ ਦੇ ਆਹੂ ਲਾਏ ਅਤੇ ਹਰਿਮੰਦਰ ਸਾਹਿਬ ਪਹੁੰਚੇ। ਹਰਿਮੰਦਰ ਸਾਹਿਬ ਪਰਿਕਰਮਾ ਦੇ ਵਿੱਚ ਜਾ ਕਰਕੇ ਆਪਣਾ ਸੀਸ ਭੇਟ ਕੀਤਾ। ਉੱਥੇ ਹਰਿਮੰਦਰ ਸਾਹਿਬ ਜੀਆਂ ਹਰ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ, ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ, ਮੁਗਲਾਂ ਨੂੰ ਮਾਰਿਆ ਅਤੇ ਆਪਣਾ ਜਿਹੜਾ ਸੀਸ ਸੀ ਉਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਭੇਟ ਕਰ ਕਰਕੇ ਸ਼ਹੀਦੀ ਮਾਣੀ।